Punjab 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी, उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
Asia ਦੀ ਸਭ ਤੋਂ ਵੱਡੀ ਜਿਹੜੀ ਮੰਡੀ ਹੈ, ਉਹ ਮੰਡੀ ਗੋਬਿੰਦਗੜ੍ਹ ਹੈ। ਅਸੀਂ ਦੱਸ ਦਈਏ, Asia ਦੀ ਸਭ ਤੋਂ ਵੱਡੀ ਮੰਡੀ ਕਿਉਂ ਕਿਹਾ ਜਾਂਦਾ ਹੈ। ਮੰਡੀ ਗੋਬਿੰਦਗੜ੍ਹ ਵਿੱਚ ਸਕ੍ਰੈਪ ਦਾ ਕੰਮ ਹੁੰਦਾ ਔਰ ਪੂਰੇ ਦੇਸ਼ ਦਾ ਸਕ੍ਰੈਪ ਨਹੀਂ ਬਲਕਿ ਪੂਰੇ ਵਰਲਡ ਦਾ ਜਿਹੜਾ ਸਕ੍ਰੈਪ ਹੈ, ਉਹ ਮੈਕਸਿਮਮ ਜਿਹੜਾ ਹੈ ਮੰਡੀ ਗੋਬਿੰਦਗੜ੍ਹ ਆਉਂਦਾ ਵੇ। ਇੰਡੀਆ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਦਾ ਸਕ੍ਰੈਪ ਵੀ ਮੰਡੀ ਗੋਬਿੰਦਗੜ੍ਹ ਆਉਂਦਾ ਔਰ ਮੰਡੀ ਗੋਬਿੰਦਗੜ੍ਹ ਇੱਕ ਅਜਿਹੀ ਇੰਡਸਟਰੀ ਹੈ ਜਿਹੜੀ ਕਿ ਸਕ੍ਰੈਪ ਨੂੰ ਯੂਜ਼ ਕਰਕੇ ਉਹਨੂੰ ਯੂਜ਼ਫੁਲ ਬਣਾਉਂਦੀ ਆ, ਉਹਨੂੰ ਰੀਸਾਈਕਲ ਕਰਦੀ ਆ ਤਾਂ ਕਿ ਉਹ ਦੁਬਾਰਾ ਲੋਕਾਂ ਦੇ ਯੂਜ਼ ਵਿੱਚ ਆ ਸਕੇ। ਪਰ ਮੰਡੀ ਗੋਬਿੰਦਗੜ੍ਹ ਦੇ ਜਿਹੜੇ ਵਪਾਰੀ ਆ, ਉਹ ਇਸ ਸਮੇਂ ਪਰੇਸ਼ਾਨ ਹੈਗੇ ਆ, ਪਰੇਸ਼ਾਨ ਹੈਗੇ ਆ ਟੈਕਸ ਨੂੰ ਲੈ ਕੇ ਹੈਗੇ ਆ। ਉਹਨਾਂ ਦਾ ਕਹਿਣਾ ਹੈ ਵੀ ਚੋ- ਅ, ਸਰਕਾਰ ਸਾਨੂੰ ਸਮਝ ਰਹੀ ਆ ਵੀ ਅਸੀਂ ਟੈਕਸ ਚੋਰੀ ਕਰਦੇ ਆ। ਆਪਾਂ ਉਹਨਾਂ ਤੋਂ ਜਾਣਦੇ ਆ ਵੀ ਕਿਸ ਤਰ੍ਹਾਂ ਦਾ ਮਾਮਲਾ ਹੈ, ਕਿਉਂ ਸਰਕਾਰ ਉਹਨਾਂ ਨੂੰ ਇਹ ਸਮਝਦੀ ਆ ਵੀ ਇਹ ਟੈਕਸ ਚੋਰੀ ਕਰਦੇ ਆ। ਸਰ, ਕੀ ਮਾਮਲਾ ਹੈਗਾ, ਦੱਸੋ ਜ਼ਰਾ।
ਸਰ, ਅਸੀਂ ਸਕ੍ਰੈਪ ਟ੍ਰੇਡਰ ਵੈਲਫੇਅਰ ਐਸੋਸੀਏਸ਼ਨ ਮੰਡੀ ਗੋਬਿੰਦਗੜ੍ਹ ਤੋਂ ਆ। ਪਹਿਲਾਂ ਤੋਂ ਅਸੀਂ ਚੋਰ ਹੀ ਨਹੀਂ ਆ, ਅਸੀਂ ਸਰਕਾਰ ਦੇ ਜਿਹੜੇ ਹੈਗੇ ਆ ਕਮਾਊ ਪੁੱਤ ਹੈਗੇ ਆ।
ਜੀ,
ਅਸੀਂ ਟੈਕਸ ਇਕੱਠਾ ਕਰਕੇ ਸਰਕਾਰ ਦੇ ਘਰ 'ਤੇ ਦਿੰਦੇ ਆ।
ਬਿਲਕੁਲ ਠੀਕ ਹੈ।
ਦੋ ਹਜ਼ਾਰ ਸਤਾਰਾਂ 'ਚ ਜੀ ਐਸ ਟੀ ਲੱਗਿਆ, ਉਹਦੇ ਵਿੱਚ ਸਰਕਾਰ ਨੇ ਨਾਅਰਾ ਲਾਇਆ ਵਨ ਨੇਸ਼ਨ ਵਨ ਟੈਕਸ।
ਜੀ,
ਸਾਨੂੰ ਵੀ ਬੜੀ ਖੁਸ਼ੀ ਹੋਈ ਵੀ ਵਨ ਨੇਸ਼ਨ ਵਨ ਟੈਕਸ ਲੱਗ ਗਿਆ, ਹੁਣ ਜਿਹੜਾ ਸਾਡਾ ਪੇ ਕੀਤਾ ਹੋਇਆ ਟੈਕਸ ਹੈ ਉਹ ਸਹੀ ਹੱਥਾਂ 'ਚ ਪਹੁੰਚੇਗਾ ਤੇ ਸਾਡੇ ਉੱਤੇ ਹੀ ਉਹ ਲੱਗਣਾ ਹੈ, ਦੇਸ਼ ਦੇ ਮੁਲਕ ਦੀ ਤਰੱਕੀ ਤੇ ਹੀ ਲੱਗਣਾ ਹੈਗਾ।
ਬਿਲਕੁਲ ਠੀਕ ਜੀ,
ਪਰ ਜਿਵੇਂ ਜਿਵੇਂ ਸਮਾਂ ਬੀਤਿਆ, ਸਾਨੂੰ ਹੌਲੀ ਹੌਲੀ ਇਸ ਗੱਲ ਦੀ ਸਮਝ ਆਈ ਵੀ ਇਹਦੇ ਵਿੱਚ ਤਾਂ ਬਹੁਤ ਸਾਰੀਆਂ ਕਮੀਆਂ ਨੇ।
ਜੀ,
ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਸਿਸਟਮ ਕੀ ਹੈ। ਸਿਸਟਮ ਦੇ ਵਿੱਚ ਇੱਕ ਈਵੇ ਹੈ, ਈਵੇ ਦਾ ਪੋਰਟਲ ਹੈ, ਇੱਕ ਜੀ ਐਸ ਟੀ ਦਾ ਪੋਰਟਲ ਹੈ।
ਹੂੰ, ਬਿਲਕੁਲ
ਕਿਸੇ ਵੀ ਸਪਲਾਇਰ ਨੇ ਜਦੋਂ ਸਾਨੂੰ ਮਾਲ ਭੇਜਣਾ ਹੁੰਦਾ ਹੈ, ਉਹ ਈਵੇ ਜਾਂ ਈ ਇਨਵਾਇਸ ਬਣਾਉਂਦਾ ਸਰਕਾਰ ਦੇ ਪੋਰਟਲ ਤੋਂ, ਉਹ
ਬਿਲਕੁਲ, ਤਾਂ ਹੀ ਉਹ ਮਾਲ ਅੱਗੇ ਰਵਾਨਾ ਹੋ ਸਕਦਾ।
ਬਿਲਕੁਲ ਉਹ ਸਰਕਾਰ ਦੇ ਪੋਰਟਲ ਤੋਂ ਦੇ ਰਿਹਾ।
ਜੀ
ਉਸ ਤੋਂ ਬਾਅਦ ਉਹ ਸਰਕਾਰ ਦਾ ਦੂਜਾ ਪੋਰਟਲ ਜੀ ਐਸ ਟੀ ਦਾ ਪੋਰਟਲ ਹੈਗਾ, ਉਹਦੇ 'ਚ ਜਾਂਦਾ, ਉੱਥੇ G S T R one file ਕਰਦਾ।
ਜੀ,
G S T R one ਦਾ ਮਤਲਬ ਇਹ ਹੈ ਵੀ ਉਹ ਸਰਕਾਰ ਨੂੰ ਇਹ ਦੱਸ ਰਿਹਾ ਵੀ ਮੈਂ ਇਸ ਮਹੀਨੇ ਦੇ ਵਿੱਚ ਕਿਸ ਕਿਸ ਬੰਦੇ ਨੂੰ, ਕਿਹੜੇ ਕਿਹੜੇ ਜੀ ਐਸ ਟੀ ਨੰਬਰ ਵਾਲੇ ਬੰਦੇ ਨੂੰ ਮੈਂ ਮਾਲ ਵੇਚਿਆ, ਉਹਦੀ ਡਿਟੇਲ ਦਿੰਦਾ।
ਬਿਲਕੁਲ ਠੀਕ,
ਜਿਹੜੀ ਉਹਨੇ G S T R one file ਕੀਤੀ ਹੁੰਦੀ ਹੈ, ਉਹ ਸਾਡੀ G S T R two 'ਚ ਬੋਲਦੀ ਹੈ।
ਬਿਲਕੁਲ ਬੋਲਦੇ,
ਅਸੀਂ ਆਪਣਾ G S T R two ਖੋਲ੍ਹਦੇ ਹਾਂ, ਸਾਨੂੰ ਪੋਰਟਲ ਖੋਲ੍ਹ ਕੇ ਪਤਾ ਲੱਗ ਜਾਂਦਾ ਵੀ ਸਾਨੂੰ ਕਿਹੜੇ ਜਿਹੜੇ ਬੰਦੇ ਨੇ ਮਾਲ ਭੇਜਿਆ ਸੀ ਉਹਨੇ ਸਰਕਾਰ ਨੂੰ ਇਤਲਾਹ ਦੇਤੀ ਹੈ।
ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਉਹ G S T R three B file ਕਰਦਾ ਹੈ।
ਹਾਂਜੀ,
G S T R three B file ਕਰਨ ਦਾ ਮਤਲਬ ਇਹ ਹੈ ਵੀ ਉਸ ਬੰਦੇ ਦਾ ਜੋ ਵੀ ਟੈਕਸ ਲਾਇਬਿਲਟੀ ਬਣਦੀ ਸੀ ਉਹਨੇ ਸਰਕਾਰ ਨੂੰ ਪੇ ਕਰਤੀ ਹੈ।
ਠੀਕ ਹੈ
ਉਸ ਤੋਂ ਬਾਅਦ ਉਹਦੀ G S T R three B file ਆਉਂਦੀ ਹੈ।
ਜੀ
ਸਾਡੇ ਕੋਲ ਦੇਖਣ ਵਾਸਤੇ ਪੋਰਟਲ ਦੇ ਵਿੱਚ ਸਿਰਫ ਇਹੀ ਇੱਕ ਸਿਸਟਮ ਹੈ। ਮੈਂ ਤੁਹਾਨੂੰ ਦਿਖਾਣਾ ਤੁਹਾਨੂੰ ਪੋਰਟਲ ਦੇ ਵਿੱਚ ਕੀ ਸਿਸਟਮ ਹੈ। ਆਹ ਦੇਖੋ, ਇਹ ਇੱਕ ਅਸੀਂ ਕਿਸੇ ਵੀ ਟੈਕਸ ਪੇਅਰ ਦਾ ਜੀ ਐਸ ਟੀ ਦਾ ਨੰਬਰ ਪਾਉਂਦੇ ਹਾਂ,
ਜੀ,
ਇਹ ਉਸ ਵਪਾਰੀ ਦਾ ਪੂਰਾ ਬਾਇਓਡਾਟਾ ਸਾਡੇ ਕੋਲ ਆ ਜਾਂਦਾ ਮੋਬਾਈਲ ਦੇ ਉੱਤੇ ਹੀ। ਗਵਰਨਮੈਂਟ ਨੇ ਬਹੁਤ ਵਧੀਆ ਫੈਸਿਲਿਟੀ ਦਿੱਤੀ ਹੋਈ ਹੈ, ਉਹਦੇ 'ਚ ਸਾਰਾ ਉਹਦੀ ਡਿਟੇਲ ਆ ਗਈ। ਉਸ ਤੋਂ ਬਾਅਦ ਉਹਦੀ ਜੀ ਐਸ ਟੀ ਦੀ ਇਨਫੋਰਮੇਸ਼ਨ ਟੋਟਲ ਆ ਜਾਂਦੀ ਵੀ ਐਕਟਿਵ ਹੈ ਕਿ ਨਾਨ ਐਕਟਿਵ ਹੈ ਜਾਂ ਜੋ ਕੁਝ ਵੀ ਹੈ। ਉਸ ਤੋਂ ਬਾਅਦ ਉਹਦੀ ਫਾਈਲਾਂ ਦੀ ਰਿਟਰਨ ਦੀ ਆਉਂਦੀ ਹੈ ਵੀ ਉਹਨੇ ਕਿਹੜੀ ਕਿਹੜੀ ਫਾਈਲਾਂ ਕਿਹੜੀ ਕਿਹੜੀ ਤਰੀਕ ਨੂੰ ਭਰੀਆਂ। ਮੈਂ ਹੁਣ ਤੁਹਾਡੇ ਸਾਹਮਣੇ ਦੋ ਹਜ਼ਾਰ ਤੇਈ ਚੌਵੀ ਦੀ ਫਾਈਲਾਂ ਖੋਲ੍ਹ ਰਿਹਾ ਉਹਦੀਆਂ। ਆਹ ਦੇਖੋ, ਜੋ ਨੌ ਮਾਰਚ ਦਾ, ਫਰਵਰੀ ਮਾਰਚ ਦੀਆਂ ਡੇਟਾਂ ਹੈਗੀਆਂ ਵੀ ਉਹਨੇ G S T R one ਕਦੋਂ ਫਾਈਲ ਕੀਤੀ ਔਰ ਥ੍ਰੀ ਬੀ ਕਦੋਂ ਫਾਈਲ ਕੀਤੀ।
ਬਿਲਕੁਲ ਠੀਕ।
ਸਾਡੇ ਕੋਲ ਸਰਕਾਰ ਨੇ ਦੇਖਣ ਵਾਸਤੇ ਸਿਰਫ ਇਹੀ ਇੱਕ ਟੂਲ ਦਿੱਤਾ ਵੀ ਤੁਸੀਂ ਅਸੀਂ ਇਹੀ ਦੇਖ ਪਾਉਂਦੇ ਹਾਂ ਵੀ ਉਹਨੇ ਜੀ ਐਸ ਟੀ ਰਿਟਰਨਾਂ ਭਰਤੀਆਂ ਕਿ ਨਹੀਂ ਭਰੀਆਂ। ਜੇ ਉਹਨੇ ਜੀ ਐਸ ਟੀ ਰਿਟਰਨਾਂ ਭਰਤੀਆਂ, ਸਾਡੇ ਮੁਤਾਬਕ ਉਹਨੇ ਟੈਕਸ ਭਰਤਾ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ ਦੋ ਹਜ਼ਾਰ ਸਤਾਰਾਂ, ਅਠਾਰਾਂ ਦੇ, ਉੱਨੀ ਦੇ, ਵੀਹ ਦੇ ਲੱਖਾਂ ਕਰੋੜਾਂ ਰੁਪਏ ਦਾ notice all over recycle industry. ਮੈਂ ਖਾਲੀ ਸਿਰਫ ਲੋਹੇ ਦੀ ਗੱਲ ਨਹੀਂ ਕਰਾਂਗਾ, ਇਹਦੇ 'ਚ ਪੂਰੇ ਇੰਡੀਆ ਦੀ ਰੀਸਾਈਕਲ ਇੰਡਸਟਰੀ, ਚਾਹੇ ਉਹ ਲੋਹਾ ਹੈ, ਚਾਹੇ ਉਹ ਰਬੜ ਹੈ, ਚਾਹੇ ਉਹ ਪਲਾਸਟਿਕ ਹੈ, ਕੋਪਰ ਹੈ, ਐਲੂਮੀਨੀਅਮ ਹੈ, ਟੋਟਲੀ ਰੀਸਾਈਕਲ ਇੰਡਸਟਰੀ ਅਫੈਕਟਡ ਹੋਈ ਪਈ ਹੈ। ਲੇਕਿਨ ਇਹ ਹੈ ਵੀ ਉਹ ਬੰਦੇ ਘਰੇ ਬੈਠ ਕੇ ਰੋ ਰਹੇ ਆ, ਅਸੀਂ ਤੁਹਾਡੇ ਸਾਹਮਣੇ ਆ ਕੇ ਰੋ ਰਹੇ ਹਾਂ ਆਪਣਾ ਦੁੱਖ।
ਮੈਨੂੰ ਗੱਲ ਸਮਝ ਨਹੀਂ ਆ ਰਹੀ, ਇਹ ਕਹਿ ਰਿਹਾ ਵੀ ਟੈਕਸ ਭਰਤਾ, ਹੁਣ ਲੱਖਾਂ ਕਰੋੜਾਂ ਦੇ ਨੋਟਿਸ ਆ ਰਹੇ ਆ, ਫਿਰ ਨੋਟਿਸ ਕਿਉਂ? ਜਦੋਂ ਟੈਕਸ ਭਰਤਾ ਫਿਰ ਨੋਟਿਸ ਕਿਉਂ ਆ ਰਹੇ ਆ?
ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਜੀ, ਜਿਹੜੇ ਵਪਾਰੀ ਨੂੰ ਅਸੀਂ ਜੀਐਸਟੀ ਨੰਬਰ ਅਲਾਟ ਕੀਤਾ, ਦੇਖੋ ਸੈਂਟਰ ਦਾ ਜੀਐਸਟੀ ਨੰਬਰ ਹੈ, ਸਟੇਟ ਵਾਈਜ਼ ਉਹਨਾਂ ਨੇ ਸੈਂਟਰ ਨੇ ਆਪਣੇ ਮਹਿਕਮੇ ਬਣਾ ਰੱਖੇ ਹੈ, ਸਟੇਟ ਦਾ ਨਾਲ ਜੀਐਸਟੀ ਨੰਬਰ ਹੈ।
ਜੀ ਬਿਲਕੁਲ ਠੀਕ ਹੈ ਜੀ,
ਉਹ ਜਦੋਂ ਮਹਿਕਮੇ ਨੂੰ ਤੁਸੀਂ ਸੈਂਟਰ ਦਾ ਸਟੇਟ ਦਾ ਜੀਐਸਟੀ ਦੇਤਾ, ਤੁਸੀਂ ਅਲਾਟ ਕੀਤਾ ਨਾ ਉਹਨੂੰ, ਉਹ ਕੰਮ ਕਰ ਰਿਹਾ ਉਸ ਅਲਾਟ ਉਸ ਨੰਬਰ ਤੇ, ਉਸ ਨੰਬਰ ਤੇ ਉਹ ਰਿਟਰਨਾਂ ਭਰ ਰਿਹਾ।
ਬਿਲਕੁਲ, ਹਾਂ ਹਾਂ
ਤੁਹਾਡੇ ਕੋਲ ਦੋ ਸਾਲ ਤਿੰਨ ਸਾਲ ਤੁਹਾਡੇ ਕੰਮ ਕਰ ਰਿਹਾ, ਤੁਹਾਡੇ ਕੋਲ ਰਿਟਰਨ ਰੈਗੂਲਰ ਆ ਰਿਹਾ।
ਜੀ ਹਾਂ।
ਉਹ ਤੋਂ ਬਾਅਦ ਤੁਸੀਂ ਕਹਿੰਦੇ ਉਹ ਭੱਜ ਗਿਆ। ਦੱਸੋ ਇਹ ਕੀ ਕੀ ਮਤਲਬ ਹੈ ਇਸ ਗੱਲ ਦਾ? ਤੁਹਾਨੂੰ ਤਿੰਨ ਸਾਲ ਦਾ ਦੇਖਿਆ ਨੀ ਤੁਸੀਂ ਬੈਕ ਸਾਈਡ ਤੋਂ ਤਿੰਨ ਸਾਲ ਪਹਿਲਾਂ, ਬਾਅਦ ਚ ਉਹਨੂੰ ਕਹਿੰਦੇ ਤੁਸੀਂ ਤਿੰਨ ਸਾਲ ਪੁਰਾਣੀ ਦੋ ਹਜ਼ਾਰ ਵੀਹ ਚੋਂ ਤੁਸੀਂ
ਨਹੀਂ, ਮੈਂ ਭੱਜਿਆ ਉਹ ਜਿਹੜਾ ਤੁਹਾਨੂੰ ਮਾਲ ਸਪਲਾਈ ਕਰ ਰਿਹਾ ਸੀ।
ਜਿਹੜਾ ਮਾਲ ਸਪਲਾਈ ਕਰ ਸਾਨੂੰ, ਜਿਹੜਾ ਮਾਲ ਸਪਲਾਈ ਕਰਦਾ ਸੀ ਕਹਿੰਦੇ ਉਹ ਮਿਲ ਨਹੀਂ ਰਿਹਾ ਸਾਨੂੰ, ਭੱਜਿਆ ਨਹੀਂ, ਮਿਲ ਨਹੀਂ ਰਿਹਾ ਸਾਨੂੰ ਉਹ ਜੀ, ਉਹ ਟੈਕਸ ਦੇ ਕੇ ਨਹੀਂ ਗਿਆ। ਜਦ ਟੈਕਸ ਉਹ ਨਹੀਂ,
ਨਹੀਂ, ਟੈਕਸ ਉਹ ਨਹੀਂ ਦੇ ਕੇ ਗਿਆ, ਫਿਰ ਤੁਸੀਂ ਚੋਰ ਕਿੱਦਾਂ ਹੋ ਗਏ? ਸੋਥੋਂ ਕਿੱਦਾਂ ਵਸੂਲੀ ਕੀਤੀ ਜਾ ਸਕਦੀ?
ਉਹ ਕਹਿੰਦੇ ਤੁਹਾਡੇ ਕੋਲ ਮਾਲ ਆਇਆ।
ਉਹ ਇਦਾਂ ਕਹਿ ਰਹੇ ਨੇ ਵੀ ਜਿਸ ਤਰ੍ਹਾਂ ਤੁਸੀਂ, ਮੈਂ ਫਰਜ਼ ਕਰੋ ਇਹਨਾਂ ਦਾ ਮਾਲ ਪਰਚੇਜ ਕੀਤਾ ਹੈ, ਇਹਨਾਂ ਨੇ ਅੱਗੇ ਇਹਨਾਂ ਤੋਂ ਕੀਤਾ ਹੈ, ਇਹਨਾਂ ਨੇ ਅੱਗੇ ਕੀਤਾ ਹੈ।
ਹਾਂ,
ਉਹ ਜਿਹੜੇ ਪਿਛਲੇ ਪਾਰਟੀ ਕਹਿੰਦੀ ਉਹ ਪਾਰਟੀ ਭੱਜ ਗਈ, ਫੇਕ ਹੋ ਗਈ, ਚਲੀ ਗਈ, ਉਹਨੇ ਟੈਕਸ ਨਹੀਂ ਭਰਿਆ, ਭੱਜ ਗਈ।
ਪਹਿਲੀ ਪਾਰਟੀ ਭੱਜ ਗਈ।
ਹਾਂ, ਉਹ ਟੈਕਸ ਆ ਕੇ ਸਾਡੇ ਤੋਂ ਅ, ਕਰਦੇ ਨੇ ਕੈਲਕੂਲੇਟ, ਕਿਉਂਕਿ ਸਾਡੇ ਤੋਂ ਕਿਉਂ ਟੈਕਸ ਮੰਗਦੇ ਨੇ? ਕਿਉਂਕਿ ਅਸੀਂ ਤਾਂ ਆਲਰੇਡੀ ਦੇ ਚੁੱਕੇ ਹਾਂ ਉਸ ਬੰਦੇ ਨੂੰ ਤੇ ਸਾਨੂੰ ਟੈਕਸ ਗੌਰਮੈਂਟ ਨੇ ਦਿੱਤਾ ਨਾ ਨੰਬਰ, ਸਾਨੂੰ ਕੰਮ ਕਰਨ ਵਾਸਤੇ ਨੰਬਰ ਦਿੱਤਾ ਹੈ। ਗੌਰਮੈਂਟ ਨੂੰ ਪਤਾ ਨਹੀਂ ਹੈ ਵੀ ਮੈਂ ਇੱਕ ਮਹੀਨੇ 'ਚ ਕਿੰਨਾ ਕੰਮ ਕਰ ਰਿਹਾ, ਉਹ ਬੰਦਾ ਕਿੰਨਾ ਕੰਮ ਕਰ ਰਿਹਾ। ਅਗਰ ਉਹ ਬੰਦੇ ਦੀ ਸ਼ੁਰੂ ਸਟਾਰਟਿੰਗ ਦੇ ਵਿੱਚ ਹੀ ਉੱਥੋਂ ਦੀ ਸਟੇਟ ਦੀ ਜਿਹੜੀ ਸਰਕਾਰ ਹੈ, ਜੀਐਸਟੀ ਡਿਪਾਰਟਮੈਂਟ ਹੈ, ਉਹਦੀ ਇਨਕੁਆਇਰੀ ਕਰੇ ਵੀ ਇਹ ਬੰਦੇ ਨੇ ਕੱਲ੍ਹ ਨੰਬਰ ਸਾਡੇ ਤੋਂ ਨੰਬਰ ਲਿੱਤਾ, ਰਜਿਸਟ੍ਰੇਸ਼ਨ ਲਿੱਤਾ ਹੈ ਤੇ ਇਹਨੇ ਇੱਕ ਮਹੀਨੇ ਦੇ ਵਿੱਚ ਕਰੋੜਾਂ ਰੁਪਏ ਦਾ ਕੰਮ ਕਰਤਾ, ਕਿਆ ਇਨਕੁਆਇਰੀ ਉਹਦੀ ਕਰਨੀ ਚਾਹੀਦੀ ਨਹੀਂ ਚਾਹੀਦੀ? ਡਿਪਾਰਟਮੈਂਟ ਉਹਦੀ ਇਨਕੁਆਇਰੀ ਨਾ ਕਰਨ ਦੀ ਬਜਾਏ ਸਾਨੂੰ ਕਹਿੰਦਾ ਵੀ ਉਹ ਪਾਰਟੀ ਭੱਜ ਗਈ, ਉਹਦਾ ਟੈਕਸ ਤੁਸੀਂ ਭਰੋ। ਕਿਆ ਇਹ ਕਿਹੜੇ ਕਾਨੂੰਨ 'ਚ ਜਾਂ ਕਿਹੜੇ ਦੇਸ਼ 'ਚ ਲਿਖਿਆ ਹੈ ਕਿ ਇੱਕ ਚੀਜ਼ ਦਾ ਦੋ ਵਾਰੀ ਟੈਕਸ ਕੋਈ ਦੇ ਦੇਗਾ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਆ ਤੁਸੀਂ ਕਿਸੇ ਚੀਜ਼ ਦਾ ਟੈਕਸ ਦੋ ਵਾਰੀ ਦੇ ਦੋਗੇ?
ਅੱਛਾ, ਤੁਸੀਂ ਮਾਲ ਜਦੋਂ ਪਰਚੇਜ ਕਰਦੇ ਹੋ ਉਸ ਦੇ ਵਿੱਚ ਲਿਖਦੇ ਹੋਵੋਗੇ ਵੀ ਅਸੀਂ ਇੰਨਾ ਜੀਐਸਟੀ ਇਹਨੂੰ ਦੇ ਰਹੇ ਹਾਂ, ਇੰਨਾ ਸੀਐਸਡੀ ਇਹਨੂੰ ਦੇ ਰਹੇ ਹਾਂ, ਤੁਸੀਂ ਉਹ ਬਿੱਲ 'ਚ ਲਿਖਦੇ ਵੀ ਹੋਵੋਗੇ ਸਾਰਾ ਕੁਝ?
ਜੀ, ਇਹ ਜਿਹੜਾ ਬਿੱਲ ਹੈ ਨਾ ਜੀ, ਜਿਹੜਾ ਇਨਵੋਇਸ ਦੀ ਜਿਹੜਾ ਉਹ ਬਣਾਈ ਵੀ ਹੈ ਪੈਰਾਮੀਟਰ, ਉਹਦੇ ਵਿੱਚ ਡਿਸਕ੍ਰਿਪਸ਼ਨ 'ਚ ਸਾਰਾ ਆਉਂਦਾ ਵੀ ਇੰਨਾ ਮਾਲ, ਆਹ ਰੇਟ, ਆਹ ਇਹਦੀ amount, plus C G S T, S G S T ਔਰ ਟੋਟਲ ਲਾ ਕੇ ਥੱਲੇ ਆ ਜਾਂਦਾ ਵੀ ਟੋਟਲ ਮਿਲਾ ਕੇ ਤੁਹਾਡੀ ਇੰਨੀ ਅਮਾਉਂਟ ਤੁਹਾਡੇ ਕਿੰਨੀ ਡਿਊ ਹੈ, ਜਿਹੜਾ ਸਾਡਾ ਵਪਾਰੀ ਸਾਨੂੰ ਸਾਤੋਂ ਮੰਗਦਾ।
ਹਾਂਜੀ,
ਵਿਦ ਜੀ ਐਸ ਟੀ ਅਸੀਂ ਵਿਦ ਪੇਮੈਂਟ ਉਹਨੂੰ ਉਹਨੂੰ ਪੇ ਕਰ ਦਈਦਾ। ਸਾਡਾ ਟੈਕਸ ਜਿਹੜਾ ਸੀ।
ਔਰ ਔਰ ਉਹ ਸਾਰਾ ਇੱਕ ਨੰਬਰ 'ਚ ਕਰ ਦਿਓ।
ਬਿਲਕੁਲ ਜੀ, ਜਦ ਬਿੱਲ ਬਿੱਲ ਕਿਹਨੂੰ ਕਹਿੰਦੇ ਨੇ?
ਹਾਂ, ਤੇ ਫਿਰ ਤਾਂ ਉਹ ਟ੍ਰਾਂਜੈਕਸ਼ਨ ਜਿਹੜੀਆਂ ਹੈ ਤੁਹਾਡੀ ਬਿੱਲ ਦੇ ਨਾਲ ਮੈਚ ਕਰਦੀਆਂ?
ਇੱਕ ਨੰਬਰ ਹੀ ਹੋਇਆ ਨਾ ਜੀ। ਜੀ, ਆਰ ਵਨ ਜਿਹੜਾ ਉਹਦਾ ਹੈ, ਉਹ ਸਾਡੇ ਆਰ ਟੂ ਨਾਲ ਮੈਚ ਕਰਦਾ, ਤਾਂ ਹੀ ਮੈਚ ਕਰਦਾ ਨਾ ਜੀ ਉਹਨੂੰ ਮੈਚਿੰਗ ਵਾਸਤੇ।
ਬਿਲਕੁਲ ਮੈਚ ਕਰਦਾ ਨਾ, ਇਸ ਦਾ ਮਤਲਬ ਤਾਂ ਮੈਂ ਦੇ ਚੁੱਕਿਆ ਵੀ।
ਹਾਂ ਜੀ ਜੀ ਬਿਲਕੁਲ ਬਿਲਕੁਲ। ਔਰ ਥ੍ਰੀ ਬੀ ਟੂ ਦਾ ਮਤਲਬ ਵੀ ਉਹ ਟੈਕਸ ਵੀ ਭਰਾ ਚੁੱਕਿਆ, ਉਹਦੇ ਬਾਵਜੂਦ ਫਿਰ ਸਾਨੂੰ ਤੰਗ ਕੀਤਾ ਜਾਂਦਾ ਜੀ।
ਹਾਂ,
ਸਰ ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਆਰ ਵਨ ਤੇ ਆਰ ਟੂ ਸਾਡੀ ਆਪਸ ਵਿੱਚ ਮਿਲਦੀ ਹੈ ਨਾ, ਉਸ ਤੋਂ ਬਿਨਾਂ ਜੀਐਸਟੀ ਪੋਰਟਲ ਤੇ ਸਾਡੀ ਫਰਮ ਨਹੀਂ ਐਗਜ਼ਿਸਟ ਕਰਦੀ। ਜਦ ਉਹਦਾ ਆਰ ਵਨ ਔਰ ਸਾਡਾ ਆਰ ਟੂ ਨਹੀਂ ਮਿਲੂਗਾ ਤਾਂ ਅਸੀਂ ਅੱਗੇ ਰਿਟਰਨ ਹੀ ਨਹੀਂ ਭਰ ਸਕਦੇ। ਸਾਡੀ ਜੀਐਸਟੀ ਪੋਰਟਲ ਤੇ ਰਿਟਰਨ ਸਾਡੀ ਫਰਮ ਹੀ ਬੰਦ ਹੋ ਜਾਏਗੀ। ਉਹ ਉਹ ਜਦ ਬੋਲ ਰਿਹਾ ਆਪਸ 'ਚ ਮੈਚ ਕਰ ਰਿਹਾ, ਅਸੀਂ ਕਹਿ ਰਹੇ ਵੀ ਅਸੀਂ ਇੰਨਾ ਟੈਕਸ ਇਹਨੂੰ ਦਿੱਤਾ, ਉਹਦਾ ਜਿਹੜਾ ਡਿਫਰੈਂਸ ਹੈ ਉਹ ਅਸੀਂ ਗੌਰਮੈਂਟ ਨੂੰ ਭਰਾਤਾ। ਜਦ ਅਸੀਂ ਭਰਾ ਕੇ ਪੋਰਟਲ 'ਤੇ ਦੱਸਤਾ, ਗੌਰਮੈਂਟ ਕੋਲ ਪਤਾ ਲੱਗ ਗਿਆ, ਫਿਰ ਬਾਅਦ ਤਿੰਨ ਸਾਲ ਬਾਅਦ ਕਿਉਂ ਕਹਿੰਦੇ ਸਾਨੂੰ ਵੀ ਟੈਕਸ ਭਰਾਓ?
ਅੱਛਾ, ਸਾਰਾ ਮਾਲ ਇੰਡੀਆ ਤੋਂ ਆਂਦਾ, ਬਾਹਰੋਂ ਵੀ ਆਂਦਾ?
ਬਾਹਰੋਂ ਵੀ ਆਉਂਦਾ ਜੀ, ਪਰ ਬਾਹਰੋਂ ਤੀਹ ਕੁ ਪਰਸੈਂਟ ਆਉਂਦਾ, ਉਹਦੇ ਨਾਲ ਸਾਡਾ ਘਰ ਪੂਰਾ ਨਹੀਂ ਹੁੰਦਾ।
ਜਿਹੜਾ ਤੀਹ ਪਰਸੈਂਟ ਆਦਾ, ਉਸ ਦੇ ਨਾਲ ਟੈਕਸ ਦਾ ਕੋਈ ਰੋਲਾ ਹੈ?
ਨਹੀਂ, ਉਹ ਪਤਾ ਕੀ ਹੈ ਜੀ, ਉਹ ਤਾਂ ਪੋਰਟ ਤੇ ਹੀ ਲੈ ਲੈਂਦੇ ਨੇ ਸਾਰਾ ਟੈਕਸ, ਉੱਥੇ ਐਡਵਾਂਸ ਭਰਾ ਲੈਂਦੇ ਨੇ ਜੀ, ਉੱਥੇ ਕੋਈ ਰੌਲਾ ਨਹੀਂ। ਉੱਥੇ ਸਾਡਾ ਰੌਲਾ ਹੀ ਨਹੀਂ, ਤਾਂ ਅਸੀਂ ਗੱਲ ਕਰ ਨਹੀਂ ਰਹੇ ਉਸ ਬਾਰੇ।
ਉਸ ਦੇ ਨਾਲ ਕੋਈ ਰੋਲਾ ਨਹੀਂ, ਤੁਹਾਡਾ ਸਿਰਫ ਜਿਹੜੇ ਕਬਾੜੀਏ ਹੈ ਉਹਨਾਂ ਨਾਲ ਰੋਲਾ ਹੈ।
ਜਿਹੜਾ ਡੋਮੈਸਟਿਕ ਸਕ੍ਰੈਪ ਨਾ, ਜਿਹੜੀ ਘਰੋਂ 'ਚ ਨਿਕਲਦੀ, ਹਾਊਸ ਹੋਲਡ ਸਕ੍ਰੈਪ ਨਿਕਲਦੀ ਹੈ, ਉਹਦੇ ਕਰਕੇ ਹੀ ਦਿੱਕਤ ਆ ਰਹੀ ਹੈ, ਕਿਉਂਕਿ ਉਹ ਘਰਾਂ ਚੋਂ ਨਿਕਲਦਾ। ਐਕਚੁਅਲੀ ਐਕਚੁਅਲੀ ਦੇਖਿਆ ਜਾਵੇ ਤਾਂ ਉਹ ਪਹਿਲਾਂ ਹੀ ਟੈਕਸ ਪੇਡ ਆਈਟਮਾਂ ਨੇ। ਸਕੂਟਰ, ਸਾਈਕਲ, ਤਸਲਾ, ਬਾਲਟੀ, ਕੂਲਰ ਜਿੰਨੀ ਵੀ ਆਉਂਦੀ ਹੈ, ਉਹ ਕਬਾੜ 'ਚ ਆਉਂਦਾ। ਇੱਕੋ ਫੇਰੀ ਵਾਲਾ ਲੈ ਕੇ ਗੋਦਾਮ 'ਚ ਆ ਜਾਂਦਾ, ਉਹ ਅਨਰਜਿਸਟਰਡ ਡੀਲਰ ਹੈ, ਠੀਕ ਹੈ ਜੀ, ਉਹ ਰਜਿਸਟਰਡ ਡੀਲਰ ਨੂੰ ਦੇ ਦਿੰਦਾ ਮਾਲ। ਹਾਲਾਂਕਿ ਹੋਣਾ ਕੀ ਚਾਹੀਦਾ ਵੀ ਉਸ ਪਹਿਲੀ ਸਟੇਜ 'ਤੇ ਉਹ ਟੈਕਸ ਭਰਾਇਆ ਜਾਵੇ, ਹੈ ਨਾ ਜੀ? ਭਰਾਉਂਦਾ ਕਿ ਨਹੀਂ ਭਰਾਉਂਦਾ, ਉਹ ਇਸੇ ਦਾ ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਸਾਨੂੰ ਜਾਂ ਟੂਲ ਮਿਲ ਜਾਵੇ ਇਹੋ ਜਿਹਾ ਕੋਈ, ਵੀ ਸਾਨੂੰ ਪਤਾ ਲੱਗੇ ਵੀ ਇਹ ਟੈਕਸ ਭਰਾ ਕਿ ਰਿਹਾ ਕਿ ਨਹੀਂ ਰਿਹਾ। ਉਹ ਅੱਗੇ ਬਿੱਲ ਆਉਂਦਾ, ਬਿੱਲ ਇਨਵੋਇਸ ਕੱਢਦਾ, ਈਵੇ ਬਿੱਲ ਕੱਢਦਾ, ਟਰੱਕ ਦੇ ਨਾਲ ਲਾ ਕੇ ਸਾਨੂੰ ਭੇਜ ਦਿੰਦਾ। ਅਸੀਂ ਵਿਦ ਜੀਐਸਟੀ ਉਹਨੂੰ ਪੇ ਕਰ ਦਈਦਾ। ਤੇ ਇੱਥੇ ਉਹ ਕੱਲ੍ਹ ਨੂੰ ਅੱਜ ਕਰ ਰਿਹਾ ਕੰਮ, ਕੱਲ੍ਹ ਕਰ ਰਿਹਾ, ਪਰਸੋਂ ਭੱਜ ਜਾਂਦਾ। ਤਾਂ ਡਿਪਾਰਟਮੈਂਟ ਕੀ ਕਰਦਾ ਜੀ ਉਹ? ਵੈਸੇ ਮੇਰਾ ਇੱਕ ਸਵਾਲ ਇਹ ਹੈ ਵੀ ਤਿੰਨ ਸਾਲ ਉਹ ਅਗਰ ਤੁਹਾਨੂੰ ਲੱਗਦਾ ਵੀ ਉਹਦੀ ਸਰਗਰਮੀਆਂ ਸੀ ਉਹ ਗਲਤ ਸੀਗੀਆਂ, ਇਹਦਾ ਮਤਲਬ ਤੁਸੀਂ ਡਿਪਾਰਟਮੈਂਟ ਸਪੋਰਟ ਕਰਦਾ ਰਿਹਾ ਉਹਨੂੰ। ਡਿਪਾਰਟਮੈਂਟ ਨੇ ਇੰਸਪੈਕਸ਼ਨ ਕਿਉਂ ਨਹੀਂ ਕੀਤੀ? ਜਾਂ ਜਾਂ ਉਹਨੂੰ ਪਹਿਲਾ ਨੰਬਰ ਜਿਹੜਾ ਦਿੱਤਾ ਤਾਂ ਇੰਸਪੈਕਟ ਕਿਉਂ ਨਹੀਂ ਕੀਤਾ ਉੱਥੇ ਜਾ ਕੇ? ਇੰਸਪੈਕਟਰ ਸਾਹਿਬ ਵਗੈਰਾ ਜੋ ਜਾਂਦੇ ਸੀ, ਬੰਦੇ ਦੀ ਗਰੰਟੀਆਂ ਲੈਂਦੇ ਸੀਗੇ, ਹੁਣ ਕਿਉਂ ਨਹੀਂ ਕਰਦੇ? ਹੁਣ ਵੀ ਕਰਨ ਨਾ।
ਮੈਂ ਫਿਰ ਤੁਹਾਡੇ ਤੇ ਲਾਇਬਿਲਿਟੀ ਕਿਉਂ ਆ ਗਈ ਜਦੋਂ ਤੁਸੀਂ ਸਾਰਾ ਕੁਝ ਸਹੀ ਕਰ ਰਹੇ ਹੋ, ਤੁਸੀਂ ਬਿੱਲ ਵੀ ਕੱਟ ਕੇ ਦੇ ਰਹੇ ਹੋ, ਜੀਐਸਟੀ ਦਾ ਉਸ 'ਚ ਭੇਜ ਰਹੇ ਹੋ, ਫਿਰ ਤੁਹਾਡੇ ਤੇ ਲਾਇਬਿਲਿਟੀ ਕਿਉਂ ਆ ਗਈ?
ਸਰਕਾਰ ਪਿਛਲੇ ਬੰਦਾ ਜਿਹੜਾ ਨਹੀਂ ਲੱਭਦਾ ਉਹਨੂੰ ਤਾਂ ਲੱਭਦੀ ਨਹੀਂ ਹੈ ਜੀ। ਜਿਹੜਾ ਸਾਹਮਣੇ ਬੈਠਾ ਦੁਕਾਨ ਖੋਲ ਕੇ, ਗੋਦਾਮ ਖੋਲ ਕੇ, ਉਹਦੇ ਕੋਲ ਆ ਜਾਂਦੇ ਨੇ ਜੀ ਕਿ ਤੂੰ ਦੇ ਭਾਈ, ਤੇਰੇ ਕੋਲ ਮਾਲ ਆਇਆ। ਉਹਨੂੰ ਲੱਭੋ, ਉਹਨੂੰ ਬੈਂਕਰਪਟ ਕਰੋ। ਵੈਲਿਊ ਐਡਡ ਹੋਣ ਕਰਕੇ ਨਾ ਇੱਕ ਜਗ੍ਹਾ ਇੱਕ ਮਾਲ ਕਿੰਨੀ ਵੀ ਜਗ੍ਹਾ ਵਿਕ ਸਕਦਾ, ਉਹਨਾਂ ਉਨੱਤੀ ਜਗ੍ਹਾ, ਪੰਜਾਹ ਜਗ੍ਹਾ ਵੇਚ ਲਓ ਉਹਨੂੰ, ਠੀਕ ਹੈ ਨਾ ਜੀ?
ਉਹ ਵੈਲਿਊ ਐਡਿਡ ਤੇ ਟੈਕਸ ਲੱਗੇਗਾ ਨਾ।
ਹਾਂ, ਉਹ ਹੁਣ ਉਨੱਤੀਵੇਂ ਨੰਬਰ ਨੂੰ ਤਾਂ ਬੰਦੇ ਨੂੰ ਲੱਭਦੇ ਨਹੀਂ ਹੈ, ਉਰੇ ਆ ਜਾਂਦੇ ਨੇ। ਬੇਸਿਕਲੀ ਜੀਐਸਟੀ ਜਿਹੜਾ ਨਾ ਕੰਜੰਪਸ਼ਨ ਤੇ ਹੈ। ਜਿਹੜੀ ਚੀਜ਼ ਚਾਹੇ ਬਣੀ ਤਾਮਿਲਨਾਡੂ 'ਚ ਹੈ ਔਰ ਕੰਜ਼ਿਊਮ ਹੋ ਕੇ ਪੰਜਾਬ 'ਚ ਆ ਗਈ ਹੈ, ਕੰਜ਼ਿਊਮ ਪੰਜਾਬ 'ਚ, ਤੇ ਜੀਐਸਟੀ ਜਿਹੜਾ ਹੈ ਉਹ ਪੰਜਾਬ ਦਾ ਹੈ। ਆਂਦੀ ਉਹ ਆਈਜੀਐਸਟੀ 'ਚ ਹੈ, ਸੀਜੀਐਸਟੀ ਤੇ ਐਸਜੀਐਸਟੀ 'ਚ ਕਨਵਰਟ ਹੁੰਦੀ ਹੈ, ਠੀਕ ਹੈ ਜੀ। ਉਹ ਸਾਨੂੰ ਆ ਕੇ ਫੜ ਲੈਂਦੇ ਨੇ ਕਿ ਤੇਰੇ ਬੰਦੇ ਨੇ ਟੈਕਸ ਨਹੀਂ ਭਰਿਆ। ਸਾਡੀ ਕੀ ਜ਼ਿੰਮੇਵਾਰੀ ਹੈ ਬਾਈ? ਅਗਲੇ ਨੇ ਰਿਟਰਨਾਂ ਭਰਤੀਆਂ, ਅਗਲੇ ਨੇ ਪੋਰਟਲ ਤੇ ਸਾਨੂੰ ਦਿਖਾਤਾ, ਫਿਰ ਅਸੀਂ ਕਿਉਂ ਲਾਇਬਲ ਹੈ? ਤੁਸੀਂ ਉਸ ਰਿਟਰਨ ਨੂੰ ਲਾਇਬਲ ਮੰਨੋ ਕਿ ਇਹ ਹੰਡਰਡ ਪਰਸੈਂਟ ਓਕੇ ਹੈ, ਹੁਣ ਸਾਨੂੰ ਤੰਗ ਨਾ ਕਰੋ, ਉਹਨੂੰ ਬੈਂਕਰਪਟ ਕਰੋ, ਫਿਰ ਸਾਡੇ ਕੋਲ ਆਓ ਕਿ ਭਾਈ ਸਾਹਿਬ ਤੁਹਾਡਾ ਬੰਦਾ ਨਹੀਂ ਮਿਲ ਰਿਹਾ ਜੀ, ਉਹ ਉਹਦੇ ਤੇ ਪਰਚਾ ਕਰਾਓ। ਸਰਕਾਰ ਕੋਲ ਟੂਲਸ ਹੈ, ਸਰਕਾਰ ਨੇ ਕਾਨੂੰਨ ਬਣਾਏ ਨੇ, ਨੰਬਰ ਸਰਕਾਰ ਨੇ ਦਿੱਤਾ, ਫਿਰ why are we we are liable? This is a big problem. Secondary steel ਦੇਸ਼ ਦੀ ਸੇਵਾ ਕਰ ਰਹੀ ਹੈ। ਜੇ ਇਹ ਕਬਾੜ ਸੈਕੰਡਰੀ ਸਟੀਲ ਇਕੱਠਾ ਨਾ ਕਰੇ, ਇੱਥੇ ਬਿਮਾਰੀਆਂ ਫੈਲ ਜਾਣਗੀਆਂ। ਦੇਖੋ, ਸਿਕਿਉਰਿਟੀ ਦਿੰਦੀ ਹੈ ਸੈਕੰਡਰੀ ਸਟੀਲ, ਪੋਲੂਸ਼ਨ ਉਹ ਜਿਹੜਾ ਤੁਹਾਨੂੰ ਕਹਿ ਰਿਹਾ ਮੈਂ, ਰੁਜ਼ਗਾਰ ਦਿੰਦੀ ਹੈ, ਤੀਜਾ ਰੁਜ਼ਗਾਰ ਦੇ ਕੇ ਬਿਜਲੀ ਦੀ ਕੰਜੰਪਸ਼ਨ ਕਰਦੀ ਹੈ, ਠੀਕ ਹੈ ਜੀ। ਚੌਥਾ, ਦੇਸ਼ ਦਾ ਜਿਹੜਾ ਕਬਾੜਾ ਹੈ ਉਹਨੂੰ ਸਾਫ਼ ਕਰਕੇ ਸਵੱਛ ਐਟਮੋਸਫੇਅਰ ਦਿੰਦੀ ਹੈ। ਬਜਾਏ ਸਾਨੂੰ ਪ੍ਰੋਤਸਾਹਿਤ ਕਰਨ ਦੇ, ਸਾਨੂੰ ਸ਼ਾਬਾਸ਼ ਦੇਣ ਦੇ, ਡਿਪਾਰਟਮੈਂਟ ਸਾਨੂੰ ਤੰਗ ਕਰਦਾ। ਇਹ ਕੀ ਤਰੀਕਾ ਹੋਇਆ ਜੀ?
ਅੱਛਾ, ਕਿੰਨੇ ਕੁ ਐਜੇ ਮਾਮਲੇ ਹੈਗੇ ਆ ਜਿਹੜੇ ਭੱਜ ਗਏ, ਜਿਹੜੇ ਤੁਹਾਨੂੰ ਮਾਲ ਸਪਲਾਈ ਕਰਦੇ ਸੀਗੇ ਭੱਜ ਗਏ, ਇੰਨੇ ਕਿੰਨੇ ਕੁ ਮਾਮਲੇ ਹੈਗੇ ਆ?
ਸਰ, ਬਹੁਤ ਤਾਂ ਮਾਮਲੇ ਇਹੋ ਜਿਹੇ ਨੇ ਜਿਹੜੇ ਸਾਨੂੰ ਪਤਾ ਹੀ ਨਹੀਂ ਹੈਗੇ। ਮੈਂ ਤੁਹਾਨੂੰ ਸਿਰਫ ਇੱਕ ਗੱਲ ਕਹਿਣੀ ਚਾਹੂੰਗਾ ਸ਼ਾਰਟ ਦੇ ਵਿੱਚ, ਇਹ ਟੈਕਸ ਦੇਣ ਵਾਲੇ ਨੇ, ਇਹ ਸਕ੍ਰੈਪ ਨੂੰ ਕੰਜ਼ਿਊਮ ਕਰਦੇ ਨੇ। ਟੈਕਸ ਦੇਣ ਵਾਲਾ ਟੈਕਸ ਦੇ ਰਿਹਾ ਔਰ ਦੇਣ ਨੂੰ ਤਿਆਰ ਹੈ। ਸਿਰਫ ਜਿਹੜਾ ਸਰਕਾਰ ਦਾ ਟੈਕਸ ਕਲੈਕਸ਼ਨ ਦਾ ਤਰੀਕਾ ਹੈ ਨਾ, ਉਹ ਗਲਤ ਹੈ। ਉਹਨਾਂ ਨੇ ਕਲੈਕਟਰ ਗਲਤ ਚੂਜ਼ ਕਰ ਲਏ। ਅਸੀਂ ਸਿਰਫ ਇਹੀ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਉਹਨਾਂ ਨੂੰ ਟੈਕਸ ਨਾ ਦੇ ਕੇ ਡਾਇਰੈਕਟ ਆਪਣੇ ਖਾਤੇ 'ਚ ਟੈਕਸ ਲਵੇ। ਜਿਹੜੇ ਫੈਕਟਰੀ ਵਾਲੇ ਟੈਕਸ ਦੇ ਰਹੇ ਨੇ, ਉਹਨਾਂ ਨੇ ਫੈਕਟਰੀ 'ਚੋਂ ਸਕ੍ਰੈਪ ਇਹਨਾਂ ਨੇ ਭੇਜੀ, ਉਹਨਾਂ ਨੇ ਇਹਨਾਂ ਨੂੰ ਦੇਤੀ। ਜੇ ਚੋਰੀ ਕਰਨੀ ਹੁੰਦੀ, ਰੱਖ ਲੈਂਦੇ, ਅੱਗੇ ਪਾਸ ਉਹਨੇ ਨਾ ਕਰਦੇ। ਇਹਨਾਂ ਨੇ ਤਾਂ ਟੈਕਸ ਅੱਗੇ ਪਾਸ ਔਨ ਕਰਤਾ ਨਾ। ਹੁਣ ਜਿਹੜਾ ਪਿੱਛੇ ਵਾਲਾ ਬੰਦਾ ਨਹੀਂ ਦੇ ਰਿਹਾ, ਉਹ ਸਰਕਾਰ ਦਾ ਇੱਕ ਆਥੋਰਾਈਜ਼ਡ ਡੀਲਰ ਹੈ। ਉਹ ਸਰਕਾਰ ਦੇਖੇ ਵੀ ਉਹਨੂੰ ਨੰਬਰ ਦਿੱਤਾ। ਅਸੀਂ ਸਿਰਫ ਇਹੀ ਗੱਲ ਕਹਿ ਰਹੇ ਹਾਂ ਵੀ ਜਿਹੜਾ ਸਰਕਾਰ ਦਾ ਸਕ੍ਰੈਪ ਦੇ ਉੱਤੇ ਟੈਕਸ ਕਲੈਕਸ਼ਨ ਦਾ ਤਰੀਕਾ ਏ, ਜੇ ਉਹਨੇ ਟੈਕਸ ਕਲੈਕਟਰ ਬਣਾਏ ਨੇ, ਉਹ ਗਲਤ ਨੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਤੁਸੀਂ ਆਰਸੀਐਮ ਲਾਓ, ਤੁਸੀਂ ਡਾਇਰੈਕਟ ਕੰਜ਼ਿਊਮਰ ਤੋਂ ਟੈਕਸ ਲੈ ਲਓ। ਅਸੀਂ ਹੋਰ ਕੁਝ ਨਹੀਂ ਮੰਗ ਰਹੇ।
ਅੱਛਾ, ਹਾਂਜੀ।
ਇੱਕ ਐਸੀ ਐਸੋਸੀਏਸ਼ਨ ਹੈ ਜਿਹੜੀ ਸਰਕਾਰ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰ ਰਹੀ ਹੈ ਕਿ ਸਾਡੇ ਤੋਂ ਟੈਕਸ ਲੈ ਲਓ।
ਜੀ
ਅਸੀਂ ਕੋਈ ਚੀਜ਼ ਦੀ ਫ੍ਰੀ ਦੀ ਮੰਗ ਨਹੀਂ ਕਰ ਰਹੇ। ਸਰਕਾਰ ਫ੍ਰੀ ਵਾਲਿਆਂ ਦੀ ਬਹੁਤ ਸੁਣ ਰਹੀ ਹੈ, ਬਟ ਅਸੀਂ ਤਾਂ ਇਹ ਕਹਿ ਰਹੇ ਸਾਡੇ ਤੋਂ ਅਠਾਰਾਂ ਪਰਸੈਂਟ ਟੈਕਸ ਲੈ ਲਓ, ਵੈਲਿਊ ਐਡਡ ਟੈਕਸ ਲੈ ਲਓ।
ਜੀ ਜੀ।
ਅਸੀਂ ਤੀਹ ਵਾਲੀ ਚੀਜ਼ ਪੰਤਾਲੀ ਬਣਾ ਕੇ ਵੇਚੀ, ਉਹ ਵੀ ਟੈਕਸ ਲੈ ਲਓ, ਬਟ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ, ਸਾਨੂੰ ਨਹੀਂ ਸਮਝ ਆ ਰਿਹਾ।
ਤੇ ਕਿੰਨੇ ਸਾਲ ਤੋਂ ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਸਰਕਾਰ ਨੂੰ ਭੇਜ ਰਹੇ ਹੋ?
ਸਰ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਈ।
ਹਾਂ
ਸਤਾਰਾਂ ਅਠਾਰਾਂ ਚ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਵਨ ਨੈਸ਼ਨ ਵਨ ਟੈਕਸ, ਅਸੀਂ ਉਲਝ ਗਏ। ਅਸੀਂ ਕਹੇ ਬੜਾ ਵਾਈਟ ਕਾਲਰ ਕੰਮ ਹੋ ਗਿਆ ਕਿ ਸਾਡੇ ਲਈ ਬੜਾ ਸਮੂਥ ਹੋ ਗਿਆ ਕਿ ਸਰਕਾਰ ਨੇ ਐਕਸਾਈਜ਼ ਡਿਊਟੀ ਖਤਮ ਕੀਤੀ, ਅਠਾਰਾਂ ਪਰਸੈਂਟ ਜੀਐਸਟੀ ਲਾਤਾ, ਤਾਂ ਬੜਾ ਸਮੂਥ ਹੋ ਗਿਆ ਕੰਮ।
ਜੀ।
ਬਟ ਜਿਵੇਂ ਜਿਵੇਂ ਇਹ ਕੰਮ ਚੱਲਦਾ ਰਿਹਾ, ਸਮਝ ਹੀ ਨਹੀਂ ਆ ਰਿਹਾ ਕਿ ਇਹ ਸਰਕਾਰ ਦੇ ਲਾਅ ਦੇ ਹਿਸਾਬ ਨਾਲ ਅਸੀਂ ਜੇ ਚੱਲ ਰਹੇ ਹਾਂ ਤਾਂ ਅਸੀਂ ਗਲਤ ਹੈ, ਜੋ ਸਰਕਾਰ ਦਾ ਲਾਅ ਹੈ।
ਅੱਛਾ, ਇਸ 'ਚ ਕੀ ਸੈਂਟਰ ਗਵਰਨਮੈਂਟ ਦੀ ਭੂਮਿਕਾ ਹੈ ਜਾਂ ਸਟੇਟ ਗਵਰਨਮੈਂਟ ਦੀ ਭੂਮਿਕਾ ਹੈ?
ਜੀਐਸਟੀ ਦੇ ਵਿੱਚ ਸਾਰਾ ਮੈਟਰ ਸੈਂਟਰ ਦਾ ਹੀ ਹੈ, ਸਟੇਟ ਦਾ ਇਹਦੇ 'ਚ ਕੋਈ ਮੈਟਰ ਨਹੀਂਗਾ।
ਜੀ।
ਜਿਹੜੇ ਲਾਅ ਇਸ ਸਿਸਟਮ ਦੇ ਵਿੱਚ ਕਮੀ ਜਿਹੜੀ ਨਾ, ਉਹ ਸੈਂਟਰ ਤੋਂ ਹੀ ਠੀਕ ਹੋਣੀ ਹੈ, ਸਟੇਟ ਤੋਂ ਨਹੀਂ ਠੀਕ ਹੋ ਸਕਦੀ।
ਤੇ ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਜਿਹੜੀਆਂ ਹੈ ਸੈਂਟਰ ਗਵਰਨਮੈਂਟ ਨੂੰ ਭੇਜੀਆਂ?
ਸਰ, ਮੈਂ ਤੁਹਾਨੂੰ ਰੀਪ੍ਰੈਜ਼ੈਂਟੇਸ਼ਨ ਦੀ ਡਿਟੇਲ ਦਿੰਦਾ ਵੀ ਅਸੀਂ ਕਦੋਂ ਕਦੋਂ ਕੀ ਕੀਤਾ।
ਹਾਂਜੀ, ਦੱਸੋ ਥੋੜਾ ਜਿਹਾ।
ਮੈਂ ਤੁਹਾਨੂੰ ਬਰੀਫ ਕਰ ਦਿੰਦਾ ਥੋੜ੍ਹਾ ਜਿਹਾ।
ਹਾਂਜੀ।
ਸਾਨੂੰ ਜਦੋਂ ਵੀਹ 'ਚ ਜਾ ਕੇ ਸਮਝ ਆਣੀ ਸ਼ੁਰੂ ਹੋਈ ਵੀ ਜੀਐਸਟੀ ਦੇ ਵਿੱਚ ਦਿੱਕਤ ਹੈਗੀ ਹੈ, ਅਸੀਂ ਬਾਰਾਂ ਮਾਰਚ ਦੋ ਹਜ਼ਾਰ ਇੱਕੀ ਨੂੰ ਆਪਣੇ ਹਾਊਸ ਦੀ ਮੀਟਿੰਗ ਬੁਲਾਈ।
ਜੀ। ਜੀ।
ਉਸ ਤੋਂ ਬਾਅਦ ਅਸੀਂ ਅਫਸਰਾਂ ਨੂੰ ਮਿਲੇ।
ਜੀ।
ਫਿਰ ਸਤਾਰਾਂ ਮਾਰਚ ਨੂੰ ਅਸੀਂ ਸਟ੍ਰਾਈਕ ਕੀਤੀ। ਮੰਡੀ ਗੋਬਿੰਦਗੜ੍ਹ 'ਚ ਸਟ੍ਰਾਈਕ ਕਰਨ ਵਾਲੀ ਜੀਐਸਟੀ ਉੱਤੇ ਇੱਕੋ ਇੰਡੀਆ 'ਚ ਹੈਗੀ ਸੀ ਪਹਿਲੀ, ਅਸੀਂ ਪਹਿਲੀ ਸਟ੍ਰਾਈਕ ਕੀਤੀ ਹੋਈ ਉਹ।
ਓਕੇ।
ਤੇਈ ਮਾਰਚ ਨੂੰ ਅਸੀਂ ਏਟੀਸੀ ਸਾਹਿਬ ਫਤਿਹਗੜ੍ਹ ਸਾਹਿਬ ਨੂੰ ਮੈਮੋਰੰਡਮ ਦਿੱਤਾ। ਛੱਬੀ ਮਾਰਚ ਨੂੰ ਅਸੀਂ ਜੀਐਸਟੀ ਕੌਂਸਲ ਦੇ joint secretary Delhi I R S S K Rahman, ਉਹਨਾਂ ਨੂੰ ਜਾ ਕੇ ਅਸੀਂ ਮੈਮੋਰੰਡਮ ਦਿੱਤਾ ਵੀ ਆਹ ਦਿੱਕਤ ਹੈਗੀ, ਇਹਨੂੰ ਸਿਸਟਮ ਨੂੰ ਸੁਧਾਰੋ ਇਹਨੂੰ। ਅਨੁਰਾ ਉਸ ਤੋਂ ਬਾਅਦ ਅਨੁਰਾਗ ਠਾਕੁਰ ਜੀ ਨੂੰ ਅਸੀਂ ਮਿਲੇ, ਉਹਨਾਂ ਨੂੰ ਦਿੱਤਾ।
ਉਸ ਤੋਂ ਬਾਅਦ ਅਸੀਂ ਅਨੁਰਾਗ ਠਾਕੁਰ ਜੀ ਦੇ ਕਹਿਣ ਤੋਂ ਬਾਅਦ ਅਸੀਂ ਆਪਣੀ ਸਟ੍ਰਾਈਕ, ਦਸ ਦਿਨ ਸਾਡੀ ਮੰਡੀ ਗੋਬਿੰਦਗੜ੍ਹ ਸਟ੍ਰਾਈਕ ਰਹੀ ਸੀ, ਧਰਨਾ ਦਿੱਤਾ। ਉਸ ਤੋਂ ਬਾਅਦ ਦਸ ਦਿਨਾਂ ਬਾਅਦ ਅਨੁਰਾਗ ਠਾਕੁਰ ਜੀ ਦੇ ਕਹਿਣ ਤੋਂ ਬਾਅਦ ਅਸੀਂ ਬੰਦ ਆਪਣੀ ਸਟ੍ਰਾਈਕ ਵਾਪਸ ਲੈ ਲਈ। ਉਹ ਕਹਿੰਦੇ ਅਸੀਂ ਇਸ ਮੁੱਦੇ ਤੇ ਵਿਚਾਰ ਕਰਾਂਗੇ, ਪਰ ਸਾਡੇ ਉਹਦੇ ਉੱਤੇ ਕੋਈ ਵੀ ਸਾਡਾ ਕੋਈ ਹੱਕ 'ਚ ਸਾਡੇ ਫੈਸਲਾ ਨਹੀਂ ਆਇਆ। ਫਿਰ ਅਸੀਂ ਮਨੀਸ਼ ਸਿਸੋਦੀਆ ਜੀ ਨੂੰ, ਏਟੀਸੀ ਜਤਿੰਦਰਪਾਲ ਕੌਰ, ਕਮਿਸ਼ਨਰ ਸਾਹਿਬ ਜੀਵਨਜੋਤ ਕੌਰ, ਆਪਣਾ ਡੀਟੀਸੀ ਦਰਵੀਰ ਕੌਰ, ਐਸਜੀਐਸਟੀ ਕਮਿਸ਼ਨਰ punjab ਨਿਰਮਲਾ ਸੀਤਾਰਮਨ ਜੀ ਦੀ ਪੰਚਕੂਲਾ ਵਪਾਰੀਆਂ ਨਾਲ ਮੀਟਿੰਗ ਹੋਈ ਸੀ।
ਦਰਵੀਰ ਕੌਰ।
ਅਸੀਂ ਉੱਥੇ ਜਾ ਕੇ ਉਹਨਾਂ ਨੂੰ ਖੁਦ ਬਾਏ ਹੈਂਡ ਅਸੀਂ ਦੇ ਕੇ ਆਏ ਹਾਂ ਮੈਮੋਰੈਂਡਮ ਵੀ ਆਹ ਦਿੱਕਤ ਹੈਗੀ ਹੈ, ਇਹਨੂੰ ਦਰੁਸਤ ਕੀਤਾ ਜਾਵੇ। ਏਟੀਸੀ ਅਮਨ ਗੁਪਤਾ ਜੀ, ਉਸ ਤੋਂ ਬਾਅਦ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਜੀ punjab ਦੇ ਜਿਹੜੇ ਹੁੰਦੇ, ਉਹਨਾਂ ਨੂੰ ਦਿੱਤਾ। ਉਸ ਤੋਂ ਪਹਿਲਾਂ ਅਸੀਂ ਮਨਪ੍ਰੀਤ ਬਾਦਲ ਜੀ ਨੂੰ, ਜਿਹੜੇ ਕਾਂਗਰਸ ਦੀ, ਉਹਨਾਂ ਨੂੰ ਵੀ ਮੈਮੋਰੈਂਡਮ ਦਿੱਤਾ ਹੋਇਆ। Commissioner Vijay Mohan Jain, C G S T investigation, D G G I Mumbai ਦੇ ਆਏ ਸੀ ਪੰਚਕੂਲਾ, ਉਹਨਾਂ ਨੇ ਮੀਟਿੰਗ ਬੁਲਾਈ ਸੀ, ਉੱਥੇ ਵੀ ਅਸੀਂ ਜਾ ਕੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਦੱਸਿਆ। ਇਹ ਸਾਰਿਆਂ ਦੇ ਸਾਡੇ ਕੋਲ ਪ੍ਰੂਫ ਹੈਗੇ ਆ, ਫੋਟੋਗ੍ਰਾਫਸ ਹੈਗੀਆਂ ਸਭ ਦੀਆਂ, ਕਦੋਂ ਕਦੋਂ ਅਸੀਂ ਕਿਹਦੇ ਕਿਹਦੇ ਨਾਲ ਮੀਟਿੰਗ ਕੀਤੀ ਔਰ ਕਿਸੇ ਬੁਲਾਇਆ। ਅਸੀਂ ਥੱਕ ਚੁੱਕੇ ਹਾਂ, ਅਸੀਂ ਹਾਰ ਚੁੱਕੇ ਹਾਂ। ਹਾਰ ਕੇ ਸਾਨੂੰ ਇੱਕੋ ਹੀ ਚੀਜ਼ ਜ਼ਰੀਆ ਨਜ਼ਰ ਆਇਆ, ਪ੍ਰੈਸ। ਵੀ ਮੈਨੂੰ ਸਾਨੂੰ ਇਹ ਲੱਗਦਾ ਵੀ ਅਸੀਂ ਆਪਣੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਨਹੀਂ ਪਾ ਰਹੇ। ਸਾਡੇ ਮਾਧਿਅਮ 'ਚ ਕਮੀ ਹੈ ਜਾਂ ਸਾਡੇ ਸਿਸਟਮ 'ਚ ਕਮੀ ਹੈ, ਕਿੱਥੇ ਦਿੱਕਤ ਹੈ ਸਾਨੂੰ ਨਹੀਂ ਪਤਾ। ਅਸੀਂ ਹੁਣ ਤੁਹਾਡੇ ਮਾਧਿਅਮ ਰਾਹੀਂ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਸਾਡੀ ਆਵਾਜ਼ ਹੈ, ਪਲੀਜ਼ ਸਾਡੀ ਜਿਹੜਾ ਵੀ ਜੀਐਸਟੀ ਨਾਲ ਰਿਲੇਟਡ ਹੈਗਾ ਉੱਥੇ ਤੱਕ ਸਾਡੀ ਆਵਾਜ਼ ਨੂੰ ਪਹੁੰਚਾਓ। ਤੇ ਜਿਹੜੀ ਆਲ ਓਵਰ ਇੰਡੀਆ ਦੇ ਰੀਸਾਈਕਲ ਇੰਡਸਟਰੀ ਦੇ ਵਪਾਰੀ ਹੈਗੇ ਆ, ਜਿਹੜੇ ਐਡੀ ਬੜੀ ਦਿੱਕਤ ਦੇ ਵਿੱਚ ਹੈ, ਉਹਨੂੰ ਦੂਰ ਕੀਤਾ ਜਾਵੇ। ਮੈਂ ਤੁਹਾਨੂੰ ਇੱਕ ਆਂਕੜੇ ਦਿੰਦਾ, ਤੁਸੀਂ ਇੱਕ ਚੀਜ਼ ਦੇਖੋ। ਪਿੱਛੇ ਸਰਕਾਰ ਨੇ ਦੋ ਮਹੀਨੇ ਪਹਿਲਾਂ ਸੈਂਟਰ ਗਵਰਨਮੈਂਟ ਨੇ ਇੱਕ ਆਪਰੇਸ਼ਨ ਚਲਾਇਆ ਵੀ ਅਸੀਂ ਡੋਰ ਟੂ ਡੋਰ ਵੈਰੀਫਿਕੇਸ਼ਨ ਕਰਨੀ ਹੈ, ਸਿਰਫ ਦੋ ਮਹੀਨੇ। ਦੋ ਮਹੀਨਿਆਂ 'ਚ ਉਹਨਾਂ ਨੇ ਉਨੱਤੀ ਹਜ਼ਾਰ ਬੋਗਸ ਫਰਮਾਂ ਦੇ ਨੰਬਰ ਕੈਂਸਲ ਕੀਤੇ ਜਿਹੜੇ ਕਿ ਆਪਣੇ ਮੌਜੂਦ ਨਹੀਂ ਸੀ।
ਬਿਲਕੁਲ ਕਿੱਥੇ? ਠੀਕ ਹੈ।
ਉਹਦੇ 'ਚ ਉਹਨਾਂ ਨੇ ਚੁਤਾਲੀ ਹਜ਼ਾਰ ਰੁਪਏ ਦਾ ਕਰੋੜ ਰੁਪਏ ਦਾ ਜੀਐਸਟੀ ਦਾ ਕਲੇਮ ਕੀਤਾ।
ਹਾਂ,
ਠੀਕ ਹੈ, ਇਹ ਆਪਰੇਸ਼ਨ ਉਹਨੇ ਕੀਤਾ। ਇੱਕ ਡਿਟੇਲ ਮੈਂ ਤੁਹਾਨੂੰ ਹੋਰ ਇਸ਼ੂ ਕਰਦਾ, ਇਹ ਹੈਗੀ ਹੈ ਟੈਕਸ ਰਿਪਲਾਈ ਡਾਟ ਕਾਮ ਤੋਂ। ਇਹਨਾਂ ਨੇ ਦੋ ਹਜ਼ਾਰ ਸਤਾਈ ਜੁਲਾਈ ਤੋਂ ਲੈ ਕੇ ਜਦ ਦਾ ਜੀਐਸਟੀ ਲੱਗਿਆ, ਫਰਵਰੀ ਦੋ ਹਜ਼ਾਰ ਤੇਈ ਤੱਕ ਦਾ ਡਾਟਾ ਸੀਗਾ ਕੋਲ ਪਰ ਸਟੇਟ ਵਾਈਜ਼ ਵੀ ਕਿਹੜੀ ਕਿਹੜੀ ਸਟੇਟ 'ਚ ਕਿੰਨੀ ਚੋਰੀ ਹੋਈ ਹੈ, ਕਿੰਨੀ ਅਮਾਉਂਟ ਹੈ ਜੀ, ਤਿੰਨ ਲੱਖ ਸੱਤ ਹਜ਼ਾਰ ਸੱਤ ਸੌ ਕਰੋੜ ਰੁਪਈਆ। ਕਿਹਨੂੰ ਕਹਿੰਦੇ ਆ ਜੀ? ਐਡੀ ਵੱਡੀ ਫਿਗਰ ਦੀ ਚੋਰੀ ਹੋਈ ਹੈ ਔਰ ਅਸੀਂ ਪਿੱਟਦੇ ਪਏ ਹਾਂ ਦੋ ਹਜ਼ਾਰ ਇੱਕੀ ਤੋਂ ਵੀ ਇਹਨੂੰ ਠੀਕ ਕਰ ਲਓ, ਸਿਸਟਮ ਨੂੰ ਠੀਕ ਕਰ ਲਓ, ਸੁਧਾਰ ਕਰ ਲਓ, ਪਰ ਸਾਡੀ ਸੁਣਵਾਈ ਕਿਸੇ ਨਹੀਂ ਹੋ ਰਹੀ। ਸਾਨੂੰ ਨਹੀਂ ਸਮਝ ਆ ਰਿਹਾ ਵੀ ਕਿਉਂ।
ਤੁਸੀਂ ਸਰ ਖੁਦ ਦੇਖੋ, ਜਿਹੜੇ ਬੰਦੇ ਇੰਨੇ ਪ੍ਰੂਫ ਚੱਕੀ ਫਿਰਦੇ ਨੇ, ਇੰਨੀਆਂ ਮੀਟਿੰਗਾਂ ਕਰ ਚੁੱਕੇ ਨੇ, ਇੰਨੇ ਬੰਦਿਆਂ ਨੂੰ ਮਿਲ ਚੁੱਕੇ ਨੇ ਵੀ ਟੈਕਸ ਦੇ ਵਿੱਚ ਸੁਧਾਰ ਕਰ ਦਿਓ, ਅਸੀਂ ਟੈਕਸ ਦੇਣਾ ਚਾਹੁੰਦੇ ਹਾਂ, ਕਿਆ ਉਹ ਬੰਦੇ ਟੈਕਸ ਚੋਰੀ ਕਰਨਗੇ? ਤੁਸੀਂ ਸਮਝਦਾਰ ਹੋ, ਤੁਸੀਂ ਮੀਡੀਆ ਵਾਲੇ ਹੋ, ਤੁਹਾਨੂੰ ਤੁਸੀਂ ਸਾਰੀ ਦੁਨੀਆ ਨੂੰ ਦੇਖਦੇ ਹੋ, ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕੀ ਕਰ ਰਿਹਾ। ਇੰਨਾ ਕੁਝ ਇਕੱਠਾ ਕੀਤਾ, ਇੰਨਾ ਐਫਰਟ ਕੀਤਾ, ਅੱਜ ਵੀ ਪ੍ਰੈਸ ਕਾਨਫਰੰਸ ਬੁਲਾਈ ਹੈ ਕਿਸ ਵਾਸਤੇ? ਵੀ ਸਰਕਾਰ ਨੂੰ ਸਾਡੀ ਅਪੀਲ ਹੈ, ਸਾਡੀ ਗੱਲ ਪਹੁੰਚਾਓ ਵੀ ਸਾਤੋਂ ਟੈਕਸ ਡਾਇਰੈਕਟ ਲੈ ਲਓ। ਇਹ ਸਰਕਾਰ ਸ਼ਾਇਦ ਖੁਦ ਨਹੀਂ ਕਰਨਾ ਚਾਹੁੰਦੀ, ਜੋ ਬਿਊਰੋਕਰੇਟਸ ਨੇ ਉਹ ਨਹੀਂ ਕਰਨ ਦੇ ਰਹੇ। ਇਹ ਹੁਣ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਅਸੀਂ ਤੁਹਾਨੂੰ ਆਪਣੀ ਵਿਅਥਾ ਸਾਰੀ ਸੁਣਾਤੀ, ਸਾਨੂੰ ਬਚਾਓ।
ਮੈਂ ਤੁਸੀਂ ਦੇਖੋ, ਇਹ ਮੰਡੀ ਗੋਬਿੰਦਗੜ੍ਹ ਦੇ ਸਾਰੇ ਵਪਾਰੀ ਆ ਔਰ ਸਾਰੇ ਮਤਲਬ ਕਿ ਤੁਸੀਂ ਦੇਖੋ ਟੈਕਸ ਦੇਣ ਨੂੰ ਤਿਆਰ ਆ, ਪਰ ਕਹਿੰਦੇ ਆ ਵੀ ਸੈਂਟਰ ਗਵਰਨਮੈਂਟ ਇਹਨਾਂ ਤੋਂ ਟੈਕਸ ਲੈਣ ਲਈ ਤਿਆਰ ਨਹੀਂ ਹੈ। ਐਕਚੁਅਲ 'ਚ ਕਹਾਣੀ ਇਹ ਹੈ ਵੀ ਜਿਹੜੇ ਸਕ੍ਰੈਪ ਡੀਲਰ ਆ, ਜਿਹੜੇ ਇਹਨਾਂ ਨੂੰ ਮਾਲ ਭੇਜਦੇ ਆ, ਉਹ ਮਾਲ ਜ਼ਰੂਰ ਭੇਜਦੇ ਆ, ਇਹਨਾਂ ਤੋਂ ਪੈਸੇ ਵੀ ਲੈ ਜਾਂਦੇ ਆ, ਅੱਗੇ ਉਹ ਟੈਕਸ ਨਹੀਂ ਭਰਦੇ। ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਸਾਰਿਆਂ ਤੇ ਆਈ ਹੋਈ ਆ, ਜਿਸ ਕਰਕੇ ਡਿਮਾਂਡ ਕਰਦੇ ਆ ਵੀ ਉਹਨਾਂ ਦਾ ਟੈਕਸ ਵੀ ਇਹ ਖੁਦ ਭਰਨ ਨੂੰ ਤਿਆਰ ਬੈਠੇ ਆ, ਸਿਰਫ ਸਰਕਾਰ ਆਪਣੇ ਪੋਰਟਲ ਤੇ ਥੋੜਾ ਜਿਹਾ ਚੇਂਜ ਲਿਆਵੇ, ਜਿਸ ਕਰਕੇ ਇਹ ਖੁਦ ਮਤਲਬ ਕਿ ਸਕ੍ਰੈਪ ਡੀਲਰ ਦਾ ਜਿਹੜਾ ਟੈਕਸ ਬਣਦਾ ਉਹ ਭਰਨ ਦੇ ਕਾਬਿਲ ਬਣ ਸਕਣ। ਔਰ ਜਿਹੜੀ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਆ ਰਹੀ ਹੈ, ਜਿਹੜਾ ਇਹਨਾਂ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਦਾ ਟੈਕਸ ਥੋਪਿਆ ਜਾ ਰਿਹਾ, ਉਸ ਤੋਂ ਬਚਾਵ ਹੋ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ DainikSavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।